ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਗਿਆਰਾਂ ਮਈ ਦੋ ਹਜ਼ਾਰ ਪੱਚੀ ਦਿਨ ਐਤਵਾਰ ਮਦਰਸ ਡੇ ਹੈ। ਵੈਸੇ ਤਾਂ ਹਰ ਦਿਨ ਜਿਹੜਾ ਹੁੰਦਾ ਹੈ ਉਹ ਮਾਂ ਨੂੰ ਸਮਰਪਿਤ ਸਾਡਾ ਹੋਣਾ ਚਾਹੀਦਾ ਹੈ। ਅੱਜ ਇੱਕ ਸ਼ੇਅਰ, ਇੱਕ ਕਵਿਤਾ ਕਹਿ ਲਓ ਜਾਂ ਇੱਕ ਗੀਤ ਕਹਿ ਲਓ, ਹਰ ਇੱਕ ਮਾਂ ਨੂੰ ਸਮਰਪਿਤ ਜੋ ਮੈਂ ਲਿਖਿਆ ਹੈ ਉਹ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਬੜੇ ਵੇਖੇ ਨੇ ਫੁੱਲ ਫਲਦਾਰ ਬੂਟੇ, ਬੋਹੜ ਵਰਗੀ ਕਿਸੇ ਦੀ ਛਾਂ ਹੈ ਨੀ। ਸੜ ਜਾਵੇ ਉਹ ਚੰਦਰੀ ਜੀਭ ਐਸੀ, ਜਿਹੜੀ ਜੀਭ ਤੇ ਰੱਬ ਦਾ ਨਾਂ ਹੈ ਨੀ। ਫਿਰੇ ਭਾਲਦਾ ਅਮਰਜੀਤ ਰੱਬ ਬਾਹਰੋਂ, ਗੋਦ ਮਾਂ ਦੀ ਜਿਹੀ ਕੋਈ ਥਾਂ ਹੈ ਨੀ। ਮਾਵਾਂ ਬਾਝ ਕੀ ਜੀਣਾ ਜੱਗ ਉੱਤੇ, ਪੁੱਛ ਉਸ ਕੋਲੋਂ ਜਿਸ ਦੀ ਮਾਂ ਹੈ ਨੀ। ਆਪਣਾ ਜੀਵਨ ਦਾਅ ਤੇ ਲਾ ਕੇ ਮੈਨੂੰ ਜਗਤ ਦਿਖਾਇਆ ਮਾਂ, ਆਪਣਾ ਰੂਪ ਘੋਲ ਘੋਲ ਕੇ ਤੂੰ ਮੈਨੂੰ ਦੁੱਧ ਪਿਆਇਆ ਮਾਂ। ਐਵੇਂ ਤਾਂ ਨਹੀਂ ਦੁਨੀਆ ਕਹਿੰਦੀ ਮਾਵਾਂ ਠੰਡੀਆਂ ਛਾਵਾਂ ਮਾਂ, ਜਦ ਵੀ ਮੈਨੂੰ ਜਨਮ ਮਿਲੇ ਮੈਂ ਤੇਰੀ ਕੁੱਖ 'ਚ ਆਵਾਂ ਮਾਂ। ਤੇਰੀ ਗੋਦ 'ਚ ਜੰਨਤ ਸੀ ਮਾਂ, ਨਾ ਰੱਬ ਦੀ ਕੋਈ ਲੋੜ ਪਈ। ਕੋਈ ਵੀ ਪੂਰੀ ਕਰ ਨਹੀਂ ਸਕਦਾ ਤੇਰੇ ਜਾਣ ਤੇ ਜਿਹੜੀ ਥੋੜ ਪਈ। ਪੈਂਦੇ ਹੌਲ ਕਾਲਜੇ ਅੰਮੀਏ, ਤੈਨੂੰ ਕਿੱਥੋਂ ਲੱਭ ਲਿਆਵਾਂ ਮਾਂ। ਜਦ ਵੀ ਮੈਨੂੰ ਜਨਮ ਮਿਲੇ ਮੈਂ ਤੇਰੀ ਕੁੱਖ 'ਚ ਆਵਾਂ ਮਾਂ। ਤੂੰ ਮਮਤਾ ਦੀ ਮੂਰਤ ਮਾਏ, ਮਾਖਿਓਂ ਮਿੱਠੇ ਬੋਲ ਸੀ ਤੇਰੇ। ਤੇਰੇ ਪਿਆਰ ਦੀ ਕਦਰ ਕਰੀ ਨਾ, ਜਦ ਮਾਏ ਤੂੰ ਕੋਲ ਸੀ ਮੇਰੇ। ਕਿੱਥੇ ਜਾ ਕੇ ਮੱਥਾ ਰਗੜਾਂ, ਮੈਂ ਕਿੱਥੋਂ ਭੁੱਲ ਬਖਸ਼ਾਵਾਂ ਮਾਂ। ਜਦ ਵੀ ਮੈਨੂੰ ਜਨਮ ਮਿਲੇ ਮੈਂ ਤੇਰੀ ਕੁੱਖ 'ਚ ਆਵਾਂ ਮਾਂ। ਪੁੱਤ ਪੁੱਤ ਕਰਦੀ ਥੱਕਦੀ ਨਹੀਂ ਸੀ, ਚੁੱਪ ਕਾਸ ਤੋਂ ਹੋ ਗਈ ਤੂੰ। ਐਡੀ ਕਿਹੜੀ ਗਲਤੀ ਹੋ ਗਈ ਜੋ ਕਬਰੀਂ ਜਾ ਕੇ ਸੌਂ ਗਈ ਤੂੰ। ਇੰਜ ਕਦੇ ਨਹੀਂ ਗੁੱਸੇ ਹੁੰਦੀਆਂ ਬੱਚਿਆਂ ਦੇ ਨਾਲ ਮਾਵਾਂ ਮਾਂ, ਜਦ ਵੀ ਮੈਨੂੰ ਜਨਮ ਮਿਲੇ ਮੈਂ ਤੇਰੀ ਕੁੱਖ 'ਚ ਆਵਾਂ ਮਾਂ। ਕੁਦਰਤ ਵਾਲੇ ਨਿਜ਼ਮ ਦੇ ਅੰਦਰ ਜੋ ਆਇਆ ਹੈ ਜਾਣਾ ਪੈਣਾ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਕਹਿ ਕੇ ਮਨ ਸਮਝਾਣਾ ਪੈਣਾ। ਇਹੀ ਕੋਸ਼ਿਸ਼ ਅਮਰਜੀਤ ਦੀ, ਤੇਰੀ ਕੁੱਖ ਨੂੰ ਦਾਗ ਨਾ ਲਾਵਾਂ ਮਾਂ। ਜਦ ਵੀ ਮੈਨੂੰ ਜਨਮ ਮਿਲੇ ਮੈਂ ਤੇਰੀ ਕੁੱਖ 'ਚ ਆਵਾਂ ਮਾਂ, ਮੈਂ ਤੇਰੀ ਕੁੱਖ 'ਚ ਆਵਾਂ ਮਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।